ਪੰਜਾਬ ਵਿੱਚ ਸਬਜ਼ੀਆਂ ਦੀ ਕਾਸ਼ਤ ਦਾ ਕਿੱਤਾ ਬਹੁਤ ਕਿਸਾਨਾਂ ਦੁਆਰਾ ਬੜੀ ਕਾਮਯਾਬੀ ਨਾਲ ਕੀਤਾ ਜਾ ਰਿਹਾ ਹੈ। ਸਬਜ਼ੀਆਂ ਦੀ ਸਫਲ ਖੇਤੀ ਲਈ ਆਧੁਨਿਕ ਤਕਨੀਕਾਂ ਦੀ ਵਰਤੋਂ ਕੀਤੀ ਜਾ ਰਹੀ ਹੈ, ਜਿਸ ਵਿੱਚ ਪੌਲੀ ਹਾਊਸ ਵਿੱਚ ਸਬਜ਼ੀਆਂ ਦੀ ਕਾਸ਼ਤ ਕਰਨਾ ਸਭ ਤੋਂ ਵੱਧ ਲਾਭਦਾਇਕ ਹੈ। ਪੌਲੀ ਹਾਊਸ ਵਿੱਚ ਸਬਜ਼ੀਆਂ ਦੀ ਖੇਤੀ ਵਧੇਰੇ ਕਿਸਾਨ ਬੜੀ ਸਫਲਤਾ ਨਾਲ ਕਰਦੇ ਹਨ।
ਮੈਂ ਸੁਮਿਤ, ਪਿੰਡ ਬਜੀਦਪੁਰ ਕੱਟਿਆਂਵਾਲੀ, ਜ਼ਿਲ੍ਹਾ ਫਾਜ਼ਿਲਕਾ ਦਾ ਰਹਿਣ ਵਾਲਾ ਹਾਂ ਅਤੇ ਮੈਂ ਖੇਤੀ ਕਰਦਾ। ਆਪਣੀ ਕੁਆਲੀਫਿਕੇਸ਼ਨ ਪੂਰੀ ਕਰਕੇ BA ਦੀ ਅਤੇ ਖੇਤੀ ਕਰਨੀ ਸਟਾਰਟ ਕਰਤੀ। ਅਸੀਂ ਖੇਤੀ, ਸਾਡੇ ਕੋਲ 15 ਏਕੜ ਜ਼ਮੀਨ ਹੈ। ਖੇਤੀ ਵਿੱਚ ਅਸੀਂ ਕਣਕ, ਨਰਮਾ ਉਗਾਉਂਦੇ ਹਾਂ। 2016-17 ਵਿੱਚ ਅਸੀਂ ਆਹ ਪੋਲੀ ਹਾਊਸ ਲਾਇਆ ਸੀ। ਆਹ ਲਾਉਣ ਤੋਂ ਬਾਅਦ ਮੈਂ ਵੀ ਖੇਤੀ ਵਿੱਚ ਆ ਗਿਆ ਸੀਗਾ। ਕੁਆਲੀਫਿਕੇਸ਼ਨ ਤੋਂ ਬਾਅਦ ਮੈਂ ਪੂਰੀ ਆਪਦੀ ਖੇਤੀ ਸੰਭਾਲੀ। ਸਾਡਾ ਪੁਰਾਣਾ ਕੰਮ ਜਿਹੜਾ ਦਾਦੇ ਪੜਦਾਦੇ ਸਾਰੇ ਖੇਤੀ ਕਰਦੇ ਹੁੰਦੇ ਸੀ, ਉਹੀ ਮੈਂ ਅੱਗੇ ਕੰਮ ਸੰਭਾਲ ਲਿਆ ਆਪਦਾ। ਹੁਣ ਮੈਂ ਮੋਡਰਨ ਤਰੀਕੇ ਨਾਲ ਵੀ ਖੇਤੀ ਕਰਦਾ, ਪੁਰਾਣੇ ਤਰੀਕੇ ਨਾਲ ਵੀ ਕਰਦਾ। ਅਸੀਂ ਨਰਮਾ ਲਾਉਂਦੇ ਹਾਂ। ਨਰਮੇ ਵਿੱਚ ਅਸੀਂ ਜੂਨ ਜੁਲਾਈ ਵਿੱਚ ਅਸੀਂ ਨਰਮੇ ਦੀ ਬਿਜਾਈ ਕਰਦੇ ਹਾਂ। ਨਰਮੇ ਦੀ ਕਈ ਵਰਾਇਟੀਆਂ ਅਸੀਂ ਲਾ ਕੇ ਵੇਖੀਆਂ, ਕਈ ਸਹੀ ਹੈਗੀ ਹੈ, ਕਈ ਦੇ ਵਧੀਆ ਝਾੜ ਮਿਲ ਜਾਂਦਾ। ਪਹਿਲਾਂ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ, ਹੁਣ 2-3 ਸਾਲਾਂ ਤੋਂ ਗੁਲਾਬੀ ਸੁੰਡੀ ਦੀ ਪ੍ਰੋਬਲਮ ਆਉਣ ਲੱਗੀ ਹੈ। ਨਰਮੇ 'ਚ ਵੀ ਵੈਸੇ ਵਧੀਆ ਇਨਕਮ ਹੋ ਜਾਂਦੀ ਹੈ, ਪਰ ਥੋੜ੍ਹੀ ਪਰੇਸ਼ਾਨੀਆਂ ਵੀ ਆਉਂਦੀਆਂ ਉਹਦੇ ਵਿੱਚ, ਜਿਵੇਂ ਗੁਲਾਬੀ ਸੁੰਡੀ ਦੀ ਹੋ ਗਈ, ਚਿੱਟੇ ਮੱਛਰ ਦੀ ਹੋ ਗਈ। ਪਰ ਕੋਈ ਡਿਪਾਰਟਮੈਂਟ ਦਾ ਆਪਾਂ ਨੂੰ ਸਹਿਯੋਗ ਮਿਲ ਜਾਂਦਾ, ਉਹਦੇ ਕਰਕੇ ਥੋੜ੍ਹੀ ਫਸਲ ਆਪਣੀ ਸਹੀ ਵੀ ਹੋ ਜਾਂਦੀ ਹੈ ਅਤੇ ਰੇਟ ਵੀ ਠੀਕ ਹੈ ਹੁਣ ਸਰਕਾਰ ਵੱਲੋਂ ਆਪਾਂ ਨੂੰ ਮਿਲ ਰਿਹਾ। 6 ਮਹੀਨੇ ਦੀ ਫਸਲ ਹੈ ਆਪਣੀ ਨਰਮੇ ਦੀ। ਹਾੜੀ ਦੀ ਫਸਲ ਵਿੱਚ ਅਸੀਂ ਕਣਕ ਲਾਉਂਦੇ ਹਾਂ, ਹਰੇ ਚਾਰੇ ਵੀ ਲਾਉਂਦੇ ਹਾਂ, ਸਰ੍ਹੋਂ ਲਾਉਂਦੇ ਹਾਂ। ਹਰਾ ਚਾਰਾ ਅਸੀਂ ਆਪ ਵੀ ਯੂਜ਼ ਕਰਦੇ ਹਾਂ ਡੰਗਰਾਂ ਵਾਸਤੇ, ਘਰੇ ਡੰਗਰ ਰੱਖੇ ਹੋਏ ਆ 7-8, ਉਹਨਾਂ ਵਾਸਤੇ ਯੂਜ਼ ਕਰਦੇ ਹਾਂ। ਬਾਕੀ ਮਾਰਕੀਟਿੰਗ ਵੀ ਕਰਦੇ ਹੈਗੇ ਅਸੀਂ ਹਰੇ ਚਾਰੇ ਦੀ। ਦੇਸੀ ਗਊਆਂ ਰੱਖੀਆਂ ਘਰੇ, ਉਹਦਾ ਦੁੱਧ ਜਿਹੜਾ ਆਪਾਂ ਘਰੇ ਵੀ ਯੂਜ਼ ਕਰਦੇ ਹਾਂ, ਦੇਸੀ ਘਿਓ ਘਰੇ ਯੂਜ਼ ਕਰਦੇ ਹਾਂ ਉਹਦਾ ਬਣਾ ਕੇ, ਅਤੇ ਦੁੱਧ ਦੀ ਮਾਰਕੀਟਿੰਗ ਆਪਾਂ ਆਪ ਕਰਦੇ ਹਾਂ ਖੁਦ, ਦੁੱਧ ਵੀ ਵੇਚਦੇ ਹਾਂ ਦੇਸੀ ਗਾਇਆਂ ਦਾ। ਅਤੇ ਕਣਕ ਜਿਹੜੀ ਹੈਗੀ ਹੈ ਉਹ ਆਪਣੇ ਹੋ ਜਾਂਦੀ ਹੈ ਵਧੀਆ। ਕਣਕ ਦਾ ਵੀ ਜਿਹੜਾ ਝਾੜ ਹੈ ਉਹ ਵਧੀਆ ਨਿਕਲ ਜਾਂਦਾ ਆਪਣੇ ਕੋਲ। ਉਹਦੀ ਆਪਾਂ ਜਿਹੜੀ ਹੈ ਜ਼ਿਆਦਾ ਕੈਮੀਕਲ ਨਾ ਯੂਜ਼ ਕਰਕੇ ਬਾਇਓ ਦੇ ਪ੍ਰੋਡਕਟ ਹੋ ਗਏ, ਔਰਗੈਨਿਕ ਦੇ ਵੱਲ ਜ਼ਿਆਦਾ ਧਿਆਨ ਦਿੰਦੇ ਹਾਂ, ਲੋਕਾਂ ਨੂੰ ਵਧੀਆ ਖਾਣ ਪੀਣ ਨੂੰ ਮਿਲੇ, ਅਤੇ ਉਹਦੀ ਮਾਰਕੀਟਿੰਗ ਵੀ ਆਪਾਂ ਆਪ ਖੁਦ ਕਰਦੇ ਹਾਂ। ਸਰ੍ਹੋਂ ਦੀ ਵਰਾਇਟੀ ਵਿੱਚ ਅਸੀਂ ਕਨੋਲਾ ਸਰ੍ਹੋਂ ਦੀ ਯੂਜ਼ ਕਰਦੇ ਹਾਂ ਬੀਜ। ਉਹਦਾ ਜਿਹੜਾ ਤੇਲ ਹੈ ਉਹ ਬਹੁਤ ਵਧੀਆ ਹੁੰਦਾ। ਤੇਲ ਦਾ ਜਿਹੜੀ ਪ੍ਰੋਡਕਸ਼ਨ ਵਧੀਆ ਨਿਕਲਦੀ ਹੈ ਕਨੋਲਾ ਸਰ੍ਹੋਂ ਵਿੱਚੋਂ, ਅਤੇ ਉਹਦੀ ਘਰੇ ਯੂਜ਼ ਵਾਸਤੇ ਬਹੁਤ ਵਧੀਆ ਹੁੰਦਾ ਤੇਲ ਉਹਦਾ ਕਨੋਲਾ ਸਰ੍ਹੋਂ ਦਾ।
ਅਤੇ ਝਾੜ ਵੀ ਬਹੁਤ ਵਧੀਆ ਹੋ ਜਾਂਦਾ। ਜਿਹੜਾ ਉਹਦਾ ਤੇਲ ਹੈ, ਉਹ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਕੰਮ ਆਉਂਦਾ। ਉਹਦੀ ਆਪਾਂ ਮਾਰਕੀਟਿੰਗ ਵੀ ਕਰਦੇ ਹਾਂ, ਸਰ੍ਹੋਂ ਦੀ ਵੀ ਅਤੇ ਤੇਲ ਦੀ ਵੀ। ਇਸ ਤੋਂ ਇਲਾਵਾ ਮੈਂ ਆਪਣੇ ਖੇਤ ਵਿੱਚ ਪੋਲੀ ਹਾਊਸ ਵੀ ਲਾਇਆ ਹੋਇਆ, ਜਿਹੜੀ ਕਿ ਸੁਰੱਖਿਅਤ ਖੇਤੀ ਹੈਗੀ ਹੈ। ਉਹ ਮੈਂ 2017 ਵਿੱਚ ਲਾਇਆ ਸੀਗਾ ਅਤੇ ਇਹਦਾ ਸਾਨੂੰ ਬਹੁਤ ਮੁਨਾਫਾ ਹੁੰਦਾ। ਇਹ ਪੋਲੀ ਹਾਊਸ ਵਿੱਚ ਮੈਂ ਖੀਰੇ ਦੀ ਖੇਤੀ ਕਰਦਾ, ਮੋਸਟਲੀ ਖੀਰਾ ਲਾਉਂਦਾ। ਇਸ ਤੋਂ ਇਲਾਵਾ ਮੈਂ ਸ਼ਿਮਲਾ ਮਿਰਚ, ਟਮਾਟਰ ਵੀ ਲਾ ਕੇ ਵੇਖੇ ਇਹਦੇ ਵਿੱਚ, ਬਟ ਖੀਰੇ ਵਿੱਚ ਆਪਾਂ ਨੂੰ ਜ਼ਿਆਦਾ ਮੁਨਾਫਾ ਹੁੰਦਾ ਹੈ। ਇਹਦਾ ਆਪਾਂ ਨੂੰ ਰੇਟ ਵੀ ਬਹੁਤ ਵਧੀਆ ਮਿਲ ਜਾਂਦਾ, ਲੋਕਲ ਮਾਰਕੀਟਿੰਗ ਹੋ ਜਾਂਦੀ ਹੈ ਅਤੇ ਇਹਦਾ ਆਪਾਂ ਨੂੰ ਫਾਇਦੇ ਵੀ ਬਹੁਤ ਹੈ ਖੀਰੇ ਖਾਣ ਦੇ ਵੀ। ਇਹਦੇ ਵਿੱਚ 90% ਪਾਣੀ ਹੁੰਦਾ, ਜਿਹੜਾ ਕਿ ਸਰੀਰ ਨੂੰ ਪੂਰੀ ਆਪਾਂ ਨੂੰ ਪਾਣੀ ਦੀ ਕਮੀ ਪੂਰੀ ਕਰ ਦਿੰਦਾ। ਅਤੇ ਇਹਦੇ ਜਿਹੜਾ ਕੰਮ ਹੈਗਾ, ਉਹ ਮੈਂ ਖੁਦ ਆਪਣੇ ਹੱਥੀਂ ਕਰਦਾ, ਮੇਰਾ ਪਰਿਵਾਰ ਵਾ ਮੇਰਾ ਸਾਥ ਦਿੰਦਾ। ਬਾਕੀ ਜਿਹੜਾ ਹੈ ਉਹ ਲੇਬਰ ਵੀ ਇਹਦੇ ਵਿੱਚ ਕੰਮ ਕਰਾਉਂਦੀ ਹੈ ਮੈਨੂੰ। ਅਤੇ ਇਹਦੇ ਵਿੱਚ ਖੀਰੇ ਦੀ ਬਹੁਤ ਸਾਰੀ ਵਰਾਇਟੀਆਂ, ਮਹਿੰਗੀਆਂ ਵੀ ਹੈ, ਸਸਤੀਆਂ ਵੀ ਹੈਗੀਆਂ, ਜਿਹੜੇ ਮੈਂ ਸਾਰੀ ਟਰਾਈ ਕਰਕੇ ਵੇਖੀ ਹੋਈ ਹੈ ਅਤੇ ਬਹੁਤ ਵਧੀਆ ਖੇਤੀ ਹੈ। 3 ਤੋਂ 4 ਮਹੀਨੇ ਦੀ ਖੇਤੀ ਹੁੰਦੀ ਹੈ। ਇੱਕ ਸਾਲ ਵਿੱਚ ਤਿੰਨ ਅਸੀਂ ਫਸਲਾਂ ਲੈ ਲੈਂਦੇ ਹਾਂ ਇਹਦੇ ਵਿੱਚੋਂ, ਪੋਲੀ ਹਾਊਸ ਵਿੱਚੋਂ ਲੱਗ ਜਾਂਦੀ ਹੈ। ਸ਼ਿਮਲਾ ਮਿਰਚ, ਟਮਾਟਰ ਜੇ ਲਾਉਂਦੇ ਹਾਂ ਤਾਂ ਉਹਦੀ ਆਪਣੇ ਸਾਲ ਵਿੱਚੋਂ ਇੱਕ ਖੇਤੀ ਨਿਕਲਦੀ ਹੈ, ਪਰ ਸਭ ਤੋਂ ਜ਼ਿਆਦਾ ਮੁਨਾਫਾ ਖੀਰੇ ਵਿੱਚ ਹੀ ਨਿਕਲਦਾ ਆਪਾਂ ਨੂੰ। ਪੋਲੀ ਹਾਊਸ ਵਿੱਚ ਜਿਹੜਾ ਖੀਰਾ ਲੱਗਦਾ ਆਪਣਾ, ਉਹਦੀ ਜਿਹੜੀ ਕਈ ਕਿਸਮ ਦੀ ਵਰਾਇਟੀਆਂ ਆਉਂਦੀਆਂ। ਉਹਦੇ ਵਿੱਚ ਆਪਾਂ ਜੇ ਰੇਟ ਦੀ ਗੱਲ ਕਰੀਏ ਤਾਂ ਖੀਰੇ ਦਾ ਬੀਜ ਆਪਾਂ ਨੂੰ ਜਿਹੜਾ ਮੇਰੇ 5 ਕਨਾਲ ਲੱਗਿਆ ਹੋਇਆ, ਇਹਦੇ ਵਿੱਚੋਂ 20,000 ਤੋਂ ਲੈ ਕੇ 40,000 ਤੱਕ ਦਾ ਬੀਜ ਲੱਗ ਜਾਂਦਾ ਅਲੱਗ ਅਲੱਗ ਵਰਾਇਟੀਆਂ ਦੇ ਹਿਸਾਬ ਨਾਲ। ਅਤੇ ਜਿਹੜਾ ਆਪਾਂ ਮੁਨਾਫਾ ਹੈਗਾ, ਉਹ ਵੀ ਬੀਜ ਦੇ ਅਕੋਰਡਿੰਗ ਵੀ ਆਪਣਾ ਬਹੁਤ ਵਧੀਆ ਨਿਕਲ ਜਾਂਦਾ। ਜਿਹੜਾ ਲੇਬਰ ਹੈਗੀ ਹੈ, ਖਾਦ, ਬੀਜ, ਸਪਰੇਅ ਦੇ ਸਾਰੇ ਟੋਟਲ ਲਾ ਕੇ ਜੇ ਆਪਾਂ ਵੇਖੀਏ ਤਾਂ ਲੱਖ ਤੋਂ 1.25 ਲੱਖ ਰੁਪਇਆ ਖਰਚਾ ਬਣ ਜਾਂਦਾ ਆਪਣਾ ਇਹਦਾ। ਅਤੇ ਜਿਹੜੀ ਆਪਾਂ ਮਾਰਕੀਟਿੰਗ ਕਰਦੇ ਹਾਂ ਖੀਰੇ ਦੀ, 200 ਕੁਇੰਟਲ ਤੱਕ ਦੀ ਫਸਲ ਨਿਕਲ ਜਾਂਦੀ ਹੈ। 20 ਰੁਪਏ ਦਾ ਐਵਰੇਜ ਆਪਾਂ ਰੇਟ ਜੇ ਲਾਈਏ ਤਾਂ 4 ਲੱਖ ਦੀ ਫਸਲ 5 ਕਨਾਲਾਂ ਵਿੱਚੋਂ ਨਿਕਲ ਸਕਦੀ ਹੈ ਆਪਣੀ। ਕੋਸ਼ਿਸ਼ ਕਰੀਏ ਤਾਂ ਪੂਰੀ ਇਸ ਤੋਂ ਵੱਧ ਵੀ ਨਿਕਲ ਸਕਦੀ ਹੈ। ਅਤੇ 4 ਲੱਖ ਦਾ ਆਪਾਂ ਨੂੰ ਇਹਦੇ ਵਿੱਚ ਇਨਕਮ ਹੋ ਜਾਂਦੀ ਹੈ, ਖਰਚੇ ਘਟਾ ਕੇ ਲੱਖ 1.25 ਲੱਖ ਰੁਪਏ, 2.5 ਤੋਂ 3 ਲੱਖ ਰੁਪਏ ਦਾ ਆਪਾਂ ਨੂੰ 3 ਤੋਂ 4 ਮਹੀਨੇ ਵਿੱਚ ਆਮਦਨ ਆ ਜਾਂਦੀ ਹੈ। ਖੇਤੀ ਵਿੱਚ ਜਿਹੜੇ ਸੰਦ ਯੂਜ਼ ਹੁੰਦੇ ਹੈ, ਉਹ ਮੇਰੇ ਖੁਦ ਦੇ ਆਪ ਦੀ ਮਸ਼ੀਨਰੀ ਹੈਗੀ ਹੈ। ਟਰੈਕਟਰ ਮੇਰਾ ਖੁਦ ਦਾ ਆਪਣਾ ਆਪਦਾ ਘਰ ਦਾ ਹੈਗਾ। ਬਾਕੀ ਸਾਰੀ ਮਸ਼ੀਨਰੀਆਂ ਜਿਹੜੀ ਖੇਤੀ ਵਿੱਚ ਯੂਜ਼ ਹੁੰਦੀ ਹੈ, ਉਹ ਮੇਰੀ ਆਪਦੀ ਹੈਗੀ ਹੈ, ਜਿਹਨੂੰ ਕਿ ਆਪਾਂ ਕਲਟੀਵੇਸ਼ਨ ਕਰਨ ਵਾਸਤੇ ਬਹੁਤ ਵਧੀਆ ਯੂਜ਼ ਹੁੰਦਾ ਹੁੰਦਾ। ਅਤੇ ਉਸ ਤੋਂ ਇਲਾਵਾ ਬਾਕੀ ਕੋਈ ਹੋਰ ਜੇ ਮਸ਼ੀਨਰੀ ਹੈਗੀ ਹੈ ਜਿਹੜੀ ਮੇਰੇ ਕੋਲ ਨਹੀਂ ਗੀ ਅਤੇ ਲੋੜ ਪੈਂਦੀ ਹੈ, ਉਹ ਕਿਰਾਏ 'ਤੇ ਮੈਂ ਲੈ ਆਉਂਦਾ। ਉਸ ਤੋਂ ਬਾਅਦ ਸਿੰਚਾਈ ਆ ਗਈ, ਨਹਿਰ ਦਾ ਸਾਧਨ ਆਪਣੇ ਕੋਲ ਹੈਗਾ, ਨਹਿਰ ਦਾ ਪਾਣੀ ਆਉਂਦਾ ਆਪਣੇ ਕੋਲ ਪੂਰਾ। ਉਸ ਤੋਂ ਜਿਹੜੀ ਨਹਿਰ ਦੇ ਪਾਣੀ ਤੋਂ ਆਪਣੀ ਜਿਹੜੀ ਫਸਲ ਹੈ ਉਹ ਵਧੀਆ ਨਿਕਲ ਜਾਂਦੀ ਹੈ। ਜੇ ਉਸ ਤੋਂ ਬਾਅਦ ਜੇ ਪਾਣੀ ਦੀ ਕਮੀ ਆਉਂਦੀ ਹੈ ਤਾਂ ਆਪਣੇ ਕੋਲ ਸੋਲਰ ਵੀ ਲੱਗਿਆ ਹੋਇਆ ਆਪਦਾ ਘਰ ਦਾ, ਜਿਹੜਾ ਕਿ ਗੌਰਮੈਂਟ ਦੇ ਥਰੂ ਸਬਸਿਡੀ 'ਤੇ ਲੱਗਿਆ ਸੀ ਮੇਰੇ ਕੋਲ, ਅਤੇ ਉਹਦੇ 'ਤੇ ਆਪਾਂ ਪਾਣੀ ਦੀ ਪੂਰੀ ਕਮੀ ਕਰ ਸਕਦੇ ਹਾਂ। ਪਾਣੀ ਦੀ ਵਰਤੋਂ ਲਈ ਮੈਂ ਆਪਦੇ ਖੇਤ ਵਿੱਚ ਡਿੱਗੀ ਵੀ ਬਣਾਈ ਹੋਈ ਹੈ। ਜਿਹੜਾ ਨਹਿਰ ਦਾ ਪਾਣੀ ਮੇਰੇ ਕੋਲ ਬਚ ਜਾਂਦਾ ਖੇਤਾਂ ਵਿੱਚ, ਉਹ ਮੈਂ ਡਿੱਗੀ ਵਿੱਚ ਪਾ ਲੈਂਦਾ, ਜਿਹੜਾ ਕਿ ਪੋਲੀ ਹਾਊਸ ਵਿੱਚ ਮੈਨੂੰ ਬਹੁਤ ਯੂਜ਼ ਆਉਂਦਾ ਡਰਿਪ ਸਿਸਟਮ ਨਾਲ।
ਉਸ ਤੋਂ ਬਾਅਦ ਜੇ ਮੰਨ ਲਓ ਕਦੇ ਨਹਿਰ ਬੰਦ ਵੀ ਹੋ ਜਾਂਦੀ ਹੈ, ਆਪਣੀ ਬੰਦੀ ਆ ਜਾਂਦੀ ਹੈ, ਅਤੇ ਡਿੱਗੇ ਦਾ ਪਾਣੀ ਮੈਂ ਸੋਲਰ ਨਾਲ ਲਿਫਟਿੰਗ ਕਰਕੇ ਖੇਤ ਵਿੱਚ ਲਾ ਲੈਂਦਾ, ਜਿਹੜਾ ਕਿ ਬਹੁਤ ਫਾਇਦਾ ਹੁੰਦਾ ਮੈਨੂੰ। ਮੇਰੇ ਕੋਲ ਖੇਤ ਵਿੱਚ 2 ਕਨਾਲ ਵਿੱਚ ਡਿੱਗੀ ਬਣੀ ਹੋਈ ਹੈ, 16 ਫੁੱਟ ਡੂੰਘੀ ਹੈਗੀ ਹੈ, ਉਹਦੇ ਵਿੱਚ ਬਹੁਤ ਪਾਣੀ ਸਟੋਰ ਹੋ ਜਾਂਦਾ।
ਮੇਰਾ ਨਾਂ ਜੀ ਪ੍ਰੇਮ ਕੁਮਾਰ, ਬਜੀਦਪੁਰ ਕੱਟਿਆਂ ਵਾਲੇ ਦਾ ਰਹਿਣ ਵਾਲਾ, ਪੰਜਾਬ, ਜ਼ਿਲ੍ਹਾ ਫਾਜ਼ਿਲਕਾ, ਅਤੇ ਖੇਤੀਬਾੜੀ ਕਰ ਰਿਹਾ ਜੀ। ਮੇਰੇ ਪਿਤਾ ਜੀ ਵੀ ਖੇਤੀਬਾੜੀ ਕਰ ਰਹੇ ਸੀ, ਹੁਣ ਬੇਟਾ ਕਰ ਰਿਹਾ, ਅਤੇ ਡੰਗਰ ਪਸ਼ੂ ਵੀ ਅਸੀਂ ਰੱਖਦੇ ਹੁੰਦੇ ਹਾਂ ਅਤੇ ਹੁਣ ਬੇਟਾ ਵੀ ਕਰ ਰਿਹਾ। ਹੁਣ ਕੋਟਨ ਦਾ ਜੀ ਗੁਲਾਬੀ ਸੁੰਡੀ ਅਤੇ ਵਾਈਟ ਫਲਾਈ ਕਰਕੇ ਬਹੁਤ ਨੁਕਸਾਨ ਹੋ ਰਿਹਾ ਜੀ। ਪਹਿਲਾਂ ਖੇਤੀ ਠੀਕ ਸੀ ਜੀ ਅਤੇ ਦਵਾਈਆਂ ਦਵੂਈਆਂ ਦਾ ਹੀ ਘੱਟ ਵਰਤੋਂ ਹੁੰਦੀ ਸੀ। ਹੁਣ ਦਵਾਈਆਂ ਦੀ ਬਹੁਤ ਜ਼ਿਆਦਾ ਵਰਤੋਂ, ਖਰਚਾ ਵੀ ਬਹੁਤ ਵੱਧ ਗਿਆ ਅਤੇ ਫਸਲ ਵੀ ਘੱਟ ਹੁੰਦੀ ਹੈ ਅਤੇ ਬਿਮਾਰੀ ਵੀ ਕੰਟਰੋਲ ਨਹੀਂ ਹੁੰਦੀ, ਅਤੇ ਇਸ ਕਰਕੇ ਬਹੁਤ ਨੁਕਸਾਨ ਹੋ ਰਿਹਾ ਜੀ। ਅਤੇ ਹੁਣ ਪੋਲੀ ਹਾਊਸ ਵੀ ਲਵਾਇਆ ਸੀ ਜੀ, ਇਹਦੇ 'ਤੇ ਕੁਛ ਠੀਕ ਹੈ ਜੀ। ਅਤੇ ਇਹਦੇ ਵਿੱਚ ਖੀਰੇ ਦੀ ਖੇਤੀ ਕਰਦੇ ਹਾਂ, ਟਮਾਟਰ ਅਤੇ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਹਾਂ, ਅਤੇ ਇਹਦੇ 'ਚ ਬਿਮਾਰੀ ਕੁਛ ਘੱਟ ਪੈਂਦੀ ਹੈ ਅਤੇ ਫਸਲ ਵੀ ਠੀਕ ਹੁੰਦੀ ਹੈ। ਸਾਲ 'ਤੇ ਤਿੰਨ ਫਸਲਾਂ ਲੈਂਦੇ ਹਾਂ ਜੀ ਖੀਰੇ ਦੀ। ਮੇਰੇ ਕੋਲ ਜੀ ਪੰਜ ਗਾਇਆਂ ਸਾਹੀਵਾਲ, ਅਤੇ ਉਹਦਾ ਦੁੱਧ ਪਿੰਡ 'ਚ ਹੀ ਵੇਚਦੇ ਹਾਂ ਅਤੇ ਘਿਓ ਵੀ ਘਰੇ ਬਣਾਉਂਦੇ ਹਾਂ ਅਤੇ ਉਹ ਵੀ ਵੇਚਦੇ ਹਾਂ ਜੀ। ਅਤੇ ਉਸ ਦਾ ਜਿਹੜਾ ਗੋਬਰ ਹੁੰਦਾ ਉਹ ਖੇਤ 'ਚ ਖਾਦ ਬਣਾ ਕੇ ਯੂਜ ਕਰਦੇ ਹਾਂ ਅਤੇ ਉਹਦੇ ਨਾਲ ਵੀ ਚੰਗੀ ਖੇਤੀ ਹੁੰਦੀ ਹੈ। ਅਤੇ ਜਿਹੜੀ ਫਸਲ ਦਾ ਮੰਡੀਕਰਨ ਹੈ, ਉਹ ਅਬੋਹਰ ਅਤੇ ਫਾਜ਼ਿਲਕਾ ਸਾਡੇ ਕਰੀਬ ਪੈਂਦਾ, ਇਸ ਕਰਕੇ ਇੱਥੇ ਹੀ ਅਸੀਂ ਆਪ ਖੁਦ ਵੀ ਵੇਚ ਕੇ ਆਉਂਦੇ ਹਾਂ। ਮੰਡੀਕਰਨ 'ਚ ਕੋਈ ਦਿੱਕਤ ਨਹੀਂ ਆਉਂਦੀ ਜੀ, ਨੇੜੇ ਪੈਂਦਾ, ਅਸੀਂ ਆਪ ਹੀ ਵੇਚ ਕੇ ਆਉਂਦੇ ਹਾਂ। ਅਤੇ ਜਿਵੇਂ ਮੰਡੀਕਰਨ ਕਰਨ ਆਉਂਦੇ ਆ, ਕਈ ਵਾਰੀ ਗ੍ਰਾਹਕ ਹੁੰਦੇ ਆ ਉੱਥੇ ਅਤੇ ਕਈ ਵਾਰੀ ਨਹੀਂ ਵੀ ਹੁੰਦੇ। ਨੌਜਵਾਨ ਬੱਚਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਆਪ ਦੀ ਖੇਤੀ ਆਪ ਕਰੋ ਅਤੇ ਆਪ ਮੰਡੀਕਰਨ ਕਰੋ।
ਮੈਂ ਡਾਕਟਰ ਸੰਜੀਵ ਕੁਮਾਰ ਕਟਾਰੀਆ, ਡਿਪਟੀ ਡਾਇਰੈਕਟਰ, ਕ੍ਰਿਸ਼ੀ ਵਿਗਿਆਨ ਕੇਂਦਰ ਵਿਖੇ ਆਪਣੀਆਂ ਸੇਵਾਵਾਂ ਦੇ ਰਿਹਾ। ਸੋ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਸਧਾਰਨ ਖੇਤੀ ਤੇ ਸੁਰੱਖਿਅਤ ਖੇਤੀ, ਜਿਹੜਾ ਕਿ ਅੱਜ ਕੱਲ੍ਹ ਜਿਹੜਾ ਹੈਗਾ ਹੌਟ ਟੌਪਿਕ ਹੈ, ਉਹਦੇ ਬਾਬਤ ਗੱਲਬਾਤ ਕਰਾਂਗੇ। ਸਧਾਰਨ ਖੇਤੀ ਤੋਂ ਭਾਵ ਇਹ ਹੈ ਕਿ ਜਿਵੇਂ ਕਿਸਾਨ ਜਿਹੜਾ ਹੈਗਾ ਆਪਣੇ ਖੁੱਲ੍ਹੇ ਖੇਤ ਦੇ ਵਿੱਚ ਖੇਤੀ ਕਰਦਾ, ਚਾਹੇ ਉਹ ਸਬਜ਼ੀਆਂ ਦੀ ਕਾਸ਼ਤ ਕਰਦਾ, ਚਾਹੇ ਉਹ ਆਪਣੀ ਫਸਲਾਂ ਦੀ ਕਾਸ਼ਤ ਕਰਦਾ, ਜਾਂ ਫਿਰ ਜਿਹੜੇ ਬੀਜ ਤੇਲ ਹੈਗੇ ਆ ਉਹਨਾਂ ਦੀ ਕਾਸ਼ਤ ਕਰਦਾ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਕੇ ਬਾਅਦ 'ਚ ਉਹਦਾ ਮੰਡੀਕਰਨ ਕਰਦਾ, ਉਹਨੂੰ ਅਸੀਂ ਕਹਿ ਦਿੰਦੇ ਹਾਂ ਵੀ ਉਹ ਖੁੱਲ੍ਹੀ ਖੇਤੀ ਹੈ। ਜਿਹੜੀ ਕਿ ਸੁਰੱਖਿਅਤ ਖੇਤੀ ਹੈ, ਇਹ ਜ਼ਿਆਦਾਤਰ ਜਿਹੜੀ ਹੈ ਸਾਡੀ ਸਬਜ਼ੀਆਂ ਦੇ ਵਿੱਚ ਜਿਹੜੀ ਆ ਉਹ ਅਸੀਂ ਇਹਦੀ ਵਰਤੋਂ ਕਰਦੇ ਹਾਂ ਅਤੇ ਅੱਜ ਕੱਲ੍ਹ ਲੋਕ ਜਿਹੜੇ ਹੈਗੇ ਆ ਉਹ ਇਹਦੇ ਵੱਲ ਕਾਫੀ ਜਾਗਰੂਕ ਹੋਏ ਨੇ ਅਤੇ ਇਹਦੇ ਵਿੱਚ ਅਸੀਂ ਜਿਹਨੂੰ ਕਹਿ ਸਕਦੇ ਆਫ ਸੀਜ਼ਨ ਜਾਂ ਬੇਮੌਸਮੀ ਟਾਈਮ ਦੇ ਉੱਤੇ ਵੀ ਜਿਹੜੀਆਂ ਸਬਜ਼ੀਆਂ ਹੈਗੀਆਂ ਉਹਨਾਂ ਦੀ ਕਾਸ਼ਤ ਕਰ ਸਕਦੇ ਹਾਂ। ਸੋ ਸਾਡੀ ਯੂਨੀਵਰਸਿਟੀ ਵੱਲੋਂ ਜਿਹੜੀ ਪੋਲੀ ਹਾਊਸ ਹੈਗਾ, ਜਿਹਨੂੰ ਅਸੀਂ ਸੁਰੱਖਿਅਤ ਖੇਤੀ ਦੇ ਲਈ ਕਹਿੰਦੇ ਹਾਂ, ਪੋਲੀ ਹਾਊਸ ਤੇ ਨੈਟ ਹਾਊਸ ਦੇ ਵਿੱਚ ਜਿਹੜੀ ਖੇਤੀ ਹੈ ਸਬਜ਼ੀਆਂ ਦੀ ਉਹ ਕੀਤੀ ਜਾਂਦੀ ਹੈ, ਜਿਹਦੇ ਵਿੱਚ ਟਮਾਟਰਾਂ ਦੀ ਖੇਤੀ, ਬੈਂਗਣਾਂ ਦੀ ਖੇਤੀ, ਇਸੇ ਤਰ੍ਹਾਂ ਜਿਹੜੀ ਸ਼ਿਮਲਾ ਮਿਰਚ ਆ, ਜਿਹੜੀ ਰੰਗ ਬਰੰਗੀ ਸ਼ਿਮਲਾ ਮਿਰਚ ਹੁੰਦੀ ਆ, ਉਹਦੀ ਖੇਤੀ ਜਿਹੜੀ ਆ ਉਹ ਅਸੀਂ ਕਰ ਸਕਦੇ ਹਾਂ। ਇਹਦੇ ਨਾਲ ਹੁੰਦਾ ਕੀ ਹੈ ਕਿ ਜਿਹੜੀ ਸੁਰੱਖਿਅਤ ਖੇਤੀ ਹੈ ਬੜੀ ਇੱਕ ਤਕਨੀਕੀ ਭਾਸ਼ਾ ਵਿੱਚ ਜੇ ਮੈਂ ਕਹਿ ਦਵਾਂ ਕੋਈ ਤਕਨੀਕੀ ਜਿਹੜਾ ਧੰਦਾ ਹੈਗਾ। ਸੋ ਆਪਾਂ ਨੂੰ ਜ਼ਰੂਰਤ ਹੈ ਕਿ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਲਾਉਣ ਤੋਂ ਪਹਿਲਾਂ ਵੀ ਜਿਹੜੀ ਤਕਨੀਕੀ ਜਾਣਕਾਰੀ ਹੈਗੀ ਆ ਉਹ ਆਪਣੇ ਜ਼ਿਲ੍ਹੇ ਦੇ ਵਿੱਚ ਬਣੇ ਹੋਏ ਕ੍ਰਿਸ਼ੀ ਵਿਗਿਆਨ ਕੇਂਦਰ ਜਾਂ ਖੇਤੀਬਾੜੀ ਵਿਭਾਗ ਤੋਂ ਲੈ ਲਈਏ, ਜਾਂ ਇਸੇ ਤਰ੍ਹਾਂ ਜਿਹੜਾ ਤੀਸਰਾ ਡਿਪਾਰਟਮੈਂਟ ਹੈ ਜਿਹੜਾ ਕਿ ਸਾਨੂੰ ਸਬਸਿਡੀ ਵੀ ਉਪਲਬਧ ਕਰਾਉਂਦਾ ਹਾਰਟੀਕਲਚਰ ਜਾਂ ਬਾਗਬਾਨੀ ਵਿਭਾਗ ਜਿਹੜਾ ਹੈਗਾ, ਉਹਨਾਂ ਨਾਲ ਅਸੀਂ ਰਾਬਤਾ ਕਾਇਮ ਕਰੀਏ, ਤਾਂ ਜੋ ਅਸੀਂ ਜਿਹੜੀਆਂ ਇਹ ਫਸਲਾਂ ਨੇ ਉਹਨਾਂ ਨੂੰ ਅਸੀਂ ਪੋਲੀ ਹਾਊਸ ਜਾਂ ਪੋਲੀ ਹਾਊਸ ਦੇ ਵਿੱਚ ਕਿਵੇਂ ਉਗਾਉਣਾ ਹੈ, ਉਹਨਾਂ ਦੀ ਸੁਰੱਖਿਅਤ ਖੇਤੀ ਕਿਵੇਂ ਕਰਨੀ ਹੈ ਅਤੇ ਅਸੀਂ ਜਿਹੜਾ ਸਬਸਿਡੀ ਦਾ ਲਾਹਾ ਜਿਹੜਾ ਹੈਗਾ ਉਹ ਕਿਵੇਂ ਲੈ ਸਕਦੇ ਹਾਂ। ਸੋ ਆਪਾਂ ਨੂੰ ਹੁਣ ਕਿਸਾਨਾਂ ਨੂੰ ਜਿਹੜਾ ਉਹ ਜਾਗਰੂਕ ਹੋਣ ਦੀ ਲੋੜ ਆ ਬਈ ਅਸੀਂ ਇਹਦੇ ਵੱਲ ਨੂੰ ਤੁਰੀਏ, ਤਾਂ ਜੋ ਅਸੀਂ ਜਿਹੜਾ ਹੈਗਾ ਫਸਲੀ ਵਿਭਿੰਨਤਾ ਵੱਲ ਵੀ ਜਾਈਏ ਅਤੇ ਨਾਲੇ ਸਬਜ਼ੀਆਂ ਉਗਾ ਕੇ ਵੱਧ ਤੋਂ ਵੱਧ ਮੁਨਾਫਾ ਜਿਹੜਾ ਹੈਗਾ ਉਹ ਕਮਾ ਸਕੀਏ। ਸੋ ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕੀਤੀ ਸੀਗੀ ਕਿ ਇੱਕ ਤਾਂ ਆਪਾਂ ਜਿਹੜਾ ਹੈਗਾ ਇਹ ਤੋਂ ਵੱਧ ਤੋਂ ਵੱਧ ਮੁਨਾਫਾ ਜਿਹੜਾ ਉਹ ਕਮਾ ਸਕਦੇ ਹਾਂ, ਇਹਦੇ ਨਾਲ ਦੀ ਨਾਲ ਜਿਹੜਾ ਮੰਡੀਕਰਨ ਹੈ ਉਹ ਵੀ ਜਿਹੜਾ ਹੈਗਾ ਉਹ ਜ਼ਰੂਰੀ ਹੋ ਜਾਂਦਾ ਕਿ ਮੰਡੀਕਰਨ ਕਰਕੇ ਹੀ ਆਪਾਂ ਜਿਹੜਾ ਹੈਗਾ ਆ ਇਹਦੀ ਜਿਹੜੀ ਵੱਧ ਕੀਮਤ ਲੈ ਸਕਦੇ ਹਾਂ, ਕਿਉਂਕਿ ਇਹ ਜਿਹੜੀਆਂ ਹੈਗੀਆਂ ਇਹਨੂੰ ਅਸੀਂ ਆਫ ਸੀਜ਼ਨ ਕ੍ਰੌਪਸ ਜਿਹੜੀਆਂ ਸਬਜ਼ੀਆਂ ਉਹ ਲਗਾ ਕੇ ਲੈਂਦੇ ਹਾਂ। ਮੰਡੀ ਲਈ ਆਪਾਂ ਨੂੰ ਜਿਹੜੀ ਹੈਗੀ ਆ ਅਲੱਗ-ਅਲੱਗ ਜਿਹੜੇ ਸਾਡੇ ਹੋਟਲ ਨੇ ਜਾਂ ਰੈਸਟੋਰੈਂਟ ਨੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਨਾ ਪਵੇਗਾ ਅਤੇ ਨਾਲ ਦੀ ਨਾਲ ਹੀ ਜਿਹੜੀਆਂ ਸਾਡੀਆਂ ਰੰਗ ਬਰੰਗੀਆਂ ਸ਼ਿਮਲਾ ਮਿਰਚਾਂ ਕਹਿ ਸਕਦੇ ਹਾਂ ਉਹ ਹੁੰਦੀਆਂ ਨੇ, ਉਹ ਲੋਕ ਪਸੰਦ ਵੀ ਬਹੁਤ ਕਰਦੇ ਨੇ ਅਤੇ ਜੇ ਅਸੀਂ ਉਹਨਾਂ ਦੇ ਮੰਡੀਕਰਨ ਦਾ ਪ੍ਰੋਪਰ ਤਰੀਕਾ ਜਿਹੜਾ ਹੈਗਾ ਰਾਹ ਲੱਭ ਲੈਂਦੇ ਹਾਂ ਅਤੇ ਉਹਦੇ ਨਾਲ ਅਸੀਂ ਜਿਹੜੀ ਚੋਖੀ ਕਮਾਈ ਹੈਗੀ ਆ ਉਹ ਆਪਾਂ ਆਪਣੀ ਫਸਲ ਤੋਂ ਕਰ ਸਕਦੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਨੂੰ ਇਹੀ ਸਾਡੀ ਬੇਨਤੀ ਆ ਵੀ ਤੁਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆ ਮਹਿਕਮਿਆਂ ਦੇ ਨਾਲ ਜਿੱਥੋਂ ਤੁਸੀਂ ਤਕਨੀਕੀ ਜਾਣਕਾਰੀ ਲੈ ਸਕਦੇ ਹੋ ਉਹਨਾਂ ਦੇ ਨਾਲ ਜੁੜੋ ਅਤੇ ਇਹ ਜਿਹੜੀ ਸੁਰੱਖਿਅਤ ਖੇਤੀ ਹੈ ਇਹਨੂੰ ਅਪਣਾਓ, ਤਾਂ ਜੋ ਅਸੀਂ ਜਿਹੜਾ ਹੈਗਾ ਆਪਣੀ ਫਸਲ ਤੋਂ ਵੱਧ ਤੋਂ ਵੱਧ ਮੁਨਾਫਾ ਲੈ ਸਕੀਏ। ਜੇ ਮੈਂ ਗੱਲ ਕਰਾਂ ਕਿ ਸਬਜ਼ੀਆਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸਬਜ਼ੀਆਂ ਦੇ ਵਿੱਚ ਚਾਹੇ ਅਸੀਂ ਬੈਂਗਣ ਲਾ ਲਓ, ਟਮਾਟਰ ਲਾ ਲਓ, ਇਸੇ ਤਰ੍ਹਾਂ ਹੀ ਸ਼ਿਮਲਾ ਮਿਰਚਾਂ ਲੱਗਦੀਆਂ ਨੇ ਅਤੇ ਨਾਲ ਦੀ ਨਾਲ ਜਿਹੜਾ ਹੁਣ ਮੌਸਮ ਚੱਲ ਰਿਹਾ ਜਿਹੜਾ ਕਿ ਆ ਫਰਵਰੀ ਦਾ ਮਹੀਨਾ, ਇਹਦੇ ਵਿੱਚ ਜਿਹੜੀ ਖੀਰੇ ਦੀ ਕਾਸ਼ਤ ਹੈਗੀ ਆ ਇਹ ਵੀ ਅਸੀਂ ਜਿਹੜੀ ਹੈਗੀ ਆ ਉਹ ਕਰ ਸਕਦੇ ਹਾਂ। ਇਹਦੇ ਨਾਲ ਕੀ ਹੈ ਕਿ ਜਿਹੜੀ ਖੀਰੇ ਦੀਆਂ ਕਿਸਮਾਂ ਨੇ ਜਿਹੜੀਆਂ ਕਿ ਸਿਰਫ ਜਿਹੜੀ ਸੁਰੱਖਿਅਤ ਖੇਤੀ ਦੇ ਪੋਲੀ ਹਾਊਸ ਦੇ ਅੰਦਰ ਹੀ ਹੁੰਦੀਆਂ ਨੇ, ਉਹਨਾਂ ਨੂੰ ਅਪਣਾ ਕੇ ਅਸੀਂ ਜਿਹੜਾ ਹੈਗਾ ਇਹਨਾਂ ਦਾ ਮੰਡੀਕਰਨ ਕਰਕੇ ਇਸ ਤੋਂ ਵੱਧ ਤੋਂ ਵੱਧ ਜਿਹੜਾ ਲਾਹਾ ਹੈਗਾ ਉਹ ਲੈ ਸਕਦੇ ਹਾਂ, ਕਿਉਂਕਿ ਜਿਹੜੀ ਸਧਾਰਨ ਜਾਂ ਖੁੱਲ੍ਹੀ ਖੇਤੀ ਹੈ ਉਹਦੇ ਵਿੱਚ ਜਿਹੜੀ ਪੋਲੀ ਹਾਊਸ ਵਾਲੀ ਜਿਹੜੀ ਕਿਸਮ ਹੈਗੀ ਆ ਉਹਦੀ ਵਰਤੋਂ ਨਹੀਂ ਹੁੰਦੀ ਅਤੇ ਉਹਦਾ ਜਿਹੜਾ ਮੁੱਲ ਹੈਗਾ ਉਹ ਵੀ ਜਿਹੜਾ ਸਾਨੂੰ ਚੋਖਾ ਨਹੀਂ ਮਿਲਦਾ। ਸੋ ਅਸੀਂ ਇਹ ਜਿਹੜਾ ਸੁਰੱਖਿਅਤ ਖੇਤੀ ਹੈ, ਇਹਨੂੰ ਅਪਣਾ ਕੇ ਆਪਣੇ ਖੀਰੇ ਦੀ ਕਾਸ਼ਤ ਜਿਹੜੀ ਆ ਉਹ ਵੀ ਵਧਾ ਸਕਦੇ ਹਾਂ, ਉਹਦਾ ਝਾੜ ਵਧਾ ਸਕਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਮੁਨਾਫਾ ਹੈਗਾ ਉਹ ਵੱਧ ਤੋਂ ਵੱਧ ਕਮਾ ਸਕਦੇ ਹਾਂ।
ਖੁੱਲ੍ਹੀ ਖੇਤੀ ਨਾਲੋਂ ਪੌਲੀ ਹਾਊਸ ਵਿੱਚ ਕੁਝ ਖਾਸ ਕਿਸਮ ਦੀਆਂ ਸਬਜ਼ੀਆਂ ਦੀ ਬਿਜਾਈ ਕੀਤੀ ਜਾਂਦੀ ਹੈ। ਪੌਲੀ ਹਾਊਸ ਵਿੱਚ ਖੇਤੀ ਕਰਨਾ ਇੱਕ ਤਕਨੀਕੀ ਉਪਰਾਲਾ ਹੈ, ਇਸ ਲਈ ਇਸ ਸੰਬੰਧੀ ਸਹੀ ਜਾਣਕਾਰੀ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ। ਬਾਗਬਾਨੀ ਵਿਭਾਗ ਪੰਜਾਬ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਅਤੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਸਥਾਪਿਤ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੁਆਰਾ ਇਸ ਬਾਰੇ ਪੂਰੀ ਸਿਖਲਾਈ ਦਿੱਤੀ ਜਾਂਦੀ ਹੈ।
ਖਾਦਾਂ ਦੀ ਜਿਹੜੀ ਵਰਤੋਂ ਹੈ, ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਖੇਤ ਵਿੱਚ ਖਾਦ ਜਿਹੜੀ ਹੈ ਉਹ ਬਹੁਤ ਘੱਟ ਯੂਜ਼ ਕਰਨੀ ਚਾਹੀਦੀ ਹੈ। ਉਸ ਲਈ ਆਪਾਂ ਨੂੰ ਖਾਦ ਦੇ ਜਿਹੜੀ ਆਪਾਂ ਘੱਟ ਯੂਜ਼ ਕਰਾਂਗੇ ਅਤੇ ਜਿਹੜੀ ਕਮੀ ਆਊਗੀ ਉਹ ਰੂੜੀ ਦੀ ਖਾਦ ਨਾਲ ਪੂਰੀ ਕਰਨੀ ਚਾਹੀਦੀ ਹੈ ਜਾਂ ਔਰਗੈਨਿਕ ਖੇਤੀ ਦੇ ਵੱਲ ਆਪਾਂ ਨੂੰ ਤੁਰਨਾ ਪੈਣਾ ਚਾਹੀਦਾ, ਕਿਉਂਕਿ ਜਿਹੜੀ ਕੈਮੀਕਲ ਅਸੀਂ ਯੂਜ਼ ਕਰਦੇ ਹਾਂ ਉਹਦੇ ਨਾਲ ਜ਼ਮੀਨ ਹੌਲੀ ਹੌਲੀ ਬੰਜਰ ਹੋਣ ਲੱਗ ਪਈ ਹੈ। ਕੁਛ ਕੁ ਸਾਲਾਂ ਬਾਅਦ ਇਹਦੇ ਜਿਹੜੀ ਜ਼ਮੀਨ ਵਿੱਚ ਕੁਛ ਨਹੀਂ ਹੋਣਾ ਅਤੇ ਆਪਾਂ ਥੋੜ੍ਹਾ ਜਿਹਾ ਬਾਇਓ ਵੱਲ ਜਾਣਾ ਪੈਣਾ ਅਤੇ ਇਹਦੇ ਲਈ ਜਿਹੜੀ ਰੂੜੀ ਦੀ ਖਾਦ ਹੈ ਉਹਦੀ ਵਰਤੋਂ ਕਰਨੀ ਚਾਹੀਦੀ ਹੈ। ਵਰਮੀ ਕੰਪੋਸਟ, ਕੈਂਚਵੇ ਦੀ ਖਾਦ ਜਿਹੜੀ ਮੈਂ ਆਪ ਘਰੇ ਬਣਾਉਂਦਾ, ਉਹਦਾ ਯੂਜ਼ ਕਰਦਾ। ਉਸ ਤੋਂ ਬਾਅਦ ਪੋਲਟਰੀ ਫਾਰਮ ਦੀ ਖਾਦ ਸਭ ਤੋਂ ਵਧੀਆ ਹੈਗੀ ਹੈ, ਜਿਹਦਾ ਯੂਜ਼ ਕਰਨਾ ਚਾਹੀਦਾ ਆਪਾਂ ਨੂੰ। ਮੰਡੀਕਰਨ ਬਾਰੇ ਮੈਂ ਦੱਸਣਾ ਚਾਹੁੰਦਾ ਵੀ ਜਿਹੜਾ ਆਪਣੀ ਫਸਲ ਹੁੰਦੀ ਹੈ, ਕਣਕ ਹੁੰਦੀ ਹੈ, ਸਰ੍ਹੋਂ ਹੁੰਦੀ ਹੈ, ਖੀਰੇ ਦੀ ਫਸਲ ਹੁੰਦੀ ਹੈ, ਜਿੰਨੀ ਵੀ ਮੈਂ ਸਬਜ਼ੀਆਂ ਲਾਉਂਦਾ ਉਹ ਜਿਹੜੀ ਹੈਗੀ ਹੈ ਉਹ ਅਬੋਹਰ ਮਾਰਕੀਟ ਵਿੱਚ ਮੈਂ ਮੰਡੀਕਰਨ ਕਰਦਾ ਹੁੰਦਾ, ਆਪ ਜਾ ਕੇ ਵੇਚ ਕੇ ਆਉਂਦਾ ਹਾਂ। ਅਤੇ ਜਿਹੜੀ ਖੀਰੇ ਦੀ ਫਸਲ ਹੈ ਉਹ ਮੈਂ ਲਗਭਗ ਆਪ ਮੋਸਟਲੀ ਸਵੇਰੇ ਜਲਦੀ ਉੱਠ ਕੇ ਸਬਜ਼ੀ ਮੰਡੀ ਵਿੱਚ ਵੇਚ ਕੇ ਆਉਂਦਾ, ਜਿਹੜਾ ਕਿ ਹੋਲਸੇਲ ਵਿੱਚ ਮੇਰਾ ਵਿਕਦਾ ਹੈਗਾ ਖੀਰਾ ਸਾਰਾ। ਡੇਲੀ ਦਾ ਮੈਂ ਜਿਹੜਾ ਵੇਚ ਕੇ ਆਉਂਦਾ ਉਹ 5 ਤੋਂ 6 ਕੁਇੰਟਲ ਤੱਕ ਖੀਰਾ ਮੈਂ ਆਪਣੀ ਅਬੋਹਰ ਮੰਡੀ ਵਿੱਚ ਸੇਲ ਕਰਦਾ। ਸਾਰੀ ਮੇਰੀ ਫਸਲਾਂ ਜਿਹੜੀਆਂ ਵਿਕਦੀਆਂ ਉਹ ਸਾਰੀ ਅਬੋਹਰ ਵਿੱਚ ਮੈਂ ਸੇਲ ਕਰ ਦਿੰਦਾ। ਇੱਕ ਗੱਲ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ, ਵੀ ਜਿਹੜੀ ਆਪਾਂ ਨੂੰ ਸਬਸਿਡੀ ਦਿੰਦੇ ਆ ਉਹ ਸਿਰਫ ਨਾਮ ਦੀ ਆਉਂਦੀ ਹੈ ਸਬਸਿਡੀ, ਜ਼ਿਮੀਂਦਾਰਾਂ ਨੂੰ ਪ੍ਰੋਪਰ ਨਹੀਂ ਮਿਲ ਰਹੀ। ਜਿਹੜਾ ਕਿ ਮੈਂ ਤੁਹਾਨੂੰ ਅੱਗੇ ਪਹਿਲਾਂ ਦੱਸਿਆ ਸੀਗਾ ਵੀ 2017 ਵਿੱਚ ਮੈਂ ਆਪਣਾ ਪੋਲੀ ਹਾਊਸ ਲਾਇਆ ਸੀ, ਇਹਦੇ ਵਿੱਚ 50% ਗੌਰਮੈਂਟ ਦੀ ਸਬਸਿਡੀ ਸੀ, ਬਟ ਮੈਨੂੰ ਉਹ ਸਬਸਿਡੀ ਨਹੀਂ ਮਿਲੀ ਕੁਛ ਮਹਿਕਮੇ ਦੀ ਗਲਤੀ ਕਰਕੇ। ਮੈਂ ਆਪਦਾ ਪੋਲੀ ਹਾਊਸ ਲਾ ਲਿਆ ਸੀਗਾ, ਫਾਈਲ ਲਾਈ ਸੀਗੀ, ਉਸ ਤੋਂ 3-4 ਮਹੀਨੇ ਬਾਅਦ ਮੇਰਾ ਪੋਲੀ ਹਾਊਸ ਕੰਪਲੀਟ ਹੋਇਆ ਸੀ ਬਣ ਕੇ। ਜਦੋਂ ਮੈਂ ਉਹਨਾਂ ਕੋਲ ਡਿਪਾਰਟਮੈਂਟ ਕੋਲ ਗਿਆ ਵੀ ਮੇਰੀ ਫਾਈਲ ਲਾਓ ਤੁਸੀਂ, ਸਬਸਿਡੀ ਦਿਓ ਮੈਨੂੰ ਦਵਾਓ, ਉਹਨਾਂ ਨੇ ਮੇਰੀ ਫਾਈਲ ਕੈਂਸਲ ਕਰ ਦਿੱਤੀ, ਤੁਹਾਡਾ ਪੋਲੀ ਹਾਊਸ ਪਹਿਲਾਂ ਲੱਗਿਆ, ਹੁਣ ਤੁਹਾਨੂੰ ਸਬਸਿਡੀ ਨਹੀਂ ਮਿਲਣੀ। ਜਿਹੜਾ ਮੈਂ ਬੈਂਕ ਤੋਂ ਲੋਨ ਲਿੱਤਾ ਸੀ ਉਹ ਮੈਂ ਸਾਰਾ ਆਪ ਭਰ ਰਿਹਾ ਹੁਣ, ਜਿਹੜਾ ਕਿ ਗੌਰਮੈਂਟ ਵੱਲੋਂ ਮੈਨੂੰ 50% ਸਬਸਿਡੀ ਮਿਲਣੀ ਸੀ ਉਹ ਮੈਨੂੰ ਨੁਕਸਾਨ ਹੋ ਗਿਆ। ਅਤੇ ਮੈਂ ਗੌਰਮੈਂਟ ਨੂੰ ਆਹ ਗੱਲ ਕਹਿਣਾ ਚਾਹੁੰਦਾ ਵੀ ਤੁਸੀਂ ਜਿਹੜੀ ਸਹੂਲਤ ਦੇ ਰਹੇ ਹੋ ਸਬਸਿਡੀ ਦੀ, ਉਹ ਫਾਰਮਰ ਨੂੰ ਪ੍ਰੋਪਰ ਮਿਲੇ। ਇਹਦਾ ਜਿਹੜਾ ਸਾਈਡ ਇਫੈਕਟ ਪੈਂਦਾ ਵੀ ਫਾਰਮਰ ਫਿਰ ਅੱਗੇ ਨਹੀਂ ਵੱਧ ਸਕਦਾ।
ਜਿਹੜੇ ਪਸ਼ੂ ਮੈਂ ਘਰੇ ਰੱਖੇ ਹੋਏ ਆ, ਦੇਸੀ ਗਾਇਆਂ ਰੱਖੀਆਂ ਹੋਈਆਂ, ਉਹਦਾ ਜਿਹੜਾ ਗੋਬਰ ਹੈ ਉਹ ਮੈਂ ਖੇਤ ਵਿੱਚ ਯੂਜ਼ ਕਰਦਾ ਹੁੰਦਾ, ਖਾਦ ਬਣਾ ਕੇ ਉਹਨੂੰ ਗਲਾ ਸੜਾ ਕੇ ਉਹਦੇ ਕੈਂਚਵੇ ਦੀ ਖਾਦ ਵੀ ਉਹਦੇ ਥਰੂ ਮੈਂ ਤਿਆਰ ਕਰਦਾ। ਜਿਹੜਾ ਗਊ ਮੂਤਰ ਹੈ ਉਹ ਮੈਂ ਖੇਤ ਵਿੱਚ ਯੂਜ਼ ਕਰਦਾ ਅਤੇ ਦੁੱਧ ਹੈ ਜਿਹੜਾ ਉਹ ਦੇਸੀ ਘਰੇ ਯੂਜ਼ ਕਰਦਾ। ਘਰੇ ਆਪਾਂ ਕੋਈ ਮਸ਼ੀਨ ਰੱਖੀ ਹੋਈ ਨਹੀਂ ਹੋਈ ਦੁੱਧ ਕੱਢਣ ਵਾਸਤੇ, ਘਰ ਦੇ ਲੱਗੇ ਸਾਰੇ ਦੁੱਧ ਕੱਢਦੇ ਆ, ਜਿਹੜਾ ਘਰੇ ਹੋ ਜਾਂਦਾ ਠੀਕ ਹੈ, ਬਾਕੀ ਵੇਚ ਵੀ ਦਿੰਦੇ ਹਾਂ। ਉਹਦੇ ਬਾਅਦ ਘਰੇ ਘਿਓ ਤਿਆਰ ਕਰਕੇ ਦੇਸੀ ਉਹ ਘਰੇ ਹੀ ਖਾਂਦੇ ਪੀਂਦੇ ਹਾਂ ਅਤੇ ਵੇਚ ਵੀ ਦੇਸੀ ਘਿਓ ਜਿਹੜਾ ਵੇਚਦੇ ਵੀ ਹਾਂ ਆਪਾਂ। ਮੈਂ ਅੱਗੇ ਵੀ ਸੋਚਿਆ ਵੀ ਜਿਹੜੀ ਖੇਤੀ ਕਰਨੀ ਹੈ ਉਹ ਜਿਹੜਾ ਆਪਾਂ ਟੈਕਨੀਕਲ ਤਰੀਕੇ ਨਾਲ ਕਰਨੀ ਹੈ। ਅੱਗੇ ਜਿਹੜਾ ਫਿਊਚਰ ਹੈ ਉਹ ਨੌਕਰੀਆਂ ਨਹੀਂ ਮਿਲ ਰਹੀਆਂ ਲਗਭਗ ਨੌਜਵਾਨਾਂ ਨੂੰ, ਅਤੇ ਮੈਂ ਕਹਿਣਾ ਚਾਹੁੰਦਾ ਵੀ ਨੌਜਵਾਨ ਜਿਹੜੀ ਹੈ ਖੇਤੀ ਵਿੱਚ ਆ ਕੇ ਖੇਤੀ ਕਰਨ ਅਤੇ ਜਿਹੜੀ ਸਰਕਾਰ ਦੀ ਸਹਾਇਤਾ ਮਿਲ ਰਹੀ ਹੈ ਉਹ ਲੈਣ। ਮੈਂ ਵੀ ਅੱਗੇ ਵਧਣਾ ਚਾਹੁੰਦਾ ਖੇਤੀ ਵਿੱਚ ਵੀ, ਜਿਹੜੇ ਮੈਂ ਪ੍ਰੋਟੈਕਟ ਕਲਟੀਵੇਸ਼ਨ ਕਰ ਰਿਹਾ, ਪੋਲੀ ਹਾਊਸ ਲਾ ਰਿਹਾ, ਉਹ ਵੀ ਮੈਂ ਅੱਗੇ ਵਧਾਉਣਾ ਚਾਹੁੰਦਾ। ਜੇ ਸਰਕਾਰ ਦੀ ਮੈਨੂੰ ਪੂਰੀ ਮਿਲੇ ਸਹਾਇਤਾ ਮਿਲੇ ਉਹਦੀ, ਅਤੇ ਉਹਦੇ ਵਿੱਚ ਮੈਂ ਖੇਤੀ ਵਿੱਚ ਵਾਧਾ ਵੀ ਹੋਵੇਗਾ, ਮੇਰਾ ਇਨਕਮ ਵੀ ਵਧੇਗੀ, ਜਿਹੜੀ ਅਰਥ ਵਿਵਸਥਾ ਦੇਸ਼ ਦੀ ਉਹ ਵੀ ਵਧੇਗੀ ਜੇ ਖੇਤੀ ਆਪਾਂ ਵਧੀਆ ਤਰੀਕੇ ਨਾਲ ਕਰਾਂਗੇ। ਨੌਜਵਾਨ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਨੌਜਵਾਨ ਲੋਕ ਹੈ ਉਹ ਨੌਕਰੀਆਂ ਪਿੱਛੇ ਭੱਜ ਰਹੇ ਹੈ, ਜਿਹੜੀ ਕਿ ਨਹੀਂ ਮਿਲ ਰਹੀ। ਲੋਕ ਬਾਹਰ ਜਾਣ ਵੱਲ ਤੁਰੇ ਪਏ ਆ ਵੀ ਅਸੀਂ ਬਾਹਰ ਜਾਣਾ, ਇੱਥੇ ਜਾਣਾ, ਉੱਥੇ ਆ ਇੰਨੀ ਇਹ ਹੈ ਉਹ ਹੈ, ਉਹਦੇ ਵਿੱਚ ਕੁਛ ਨਹੀਂ ਗਾ। ਆਪਣੇ ਦੇਸ਼ ਵਿੱਚ ਰਹਿ ਕੇ ਖੇਤੀ ਕਰੋ, ਵਧੀਆ ਮੁਨਾਫਾ ਲਓ ਅਤੇ ਉਹਦੇ ਵਿੱਚ ਵਧੀਆ ਖੇਤੀ ਕਰੋ। ਜਿਹੜੀ ਤਕਨੀਕਾਂ ਅੱਜ ਕੱਲ੍ਹ ਨਵੀਆਂ ਨਵੀਆਂ ਆ ਰਹੀਆਂ, ਚੱਲ ਰਹੀਆਂ, ਉਹਦਾ ਯੂਜ਼ ਕਰੋ ਅਤੇ ਬਹੁਤ ਵਧੀਆ ਇਹਦਾ ਆਪਾਂ ਨੂੰ ਇਨਕਮ ਹੋਵੇਗੀ। ਬਾਹਰ ਜਾਣ ਨਾਲ ਕੁਛ ਵੀ ਨਹੀਂ ਮਿਲਣਾ। ਪਿੰਡ ਵਿੱਚ ਅਸੀਂ ਕਈ ਲੋਕਾਂ ਨੇ, ਨੌਜਵਾਨ ਕਿਸਾਨਾਂ ਨੇ, ਕੋਈ ਬਜ਼ੁਰਗ ਕਿਸਾਨ ਵੀ ਸਾਡੇ ਨਾਲ ਹੈ, ਅਸੀਂ ਰਲ ਕੇ ਸਾਰਿਆਂ ਨੇ ਇੱਕ ਕਿਸਾਨ ਵਿਕਾਸ ਕਲੱਬ ਬਣਾਇਆ ਹੋਇਆ ਹੈ, ਜਿਹੜਾ ਕਿ ਅਸੀਂ ਇੱਕ ਦੂਜੇ ਦੀ ਫਾਰਮਰ ਦੀ ਬਹੁਤ ਸਹਾਇਤਾ ਕਰਦੇ ਹਾਂ। ਉਹਦੇ ਕਲੱਬ ਵਿੱਚ ਜਿੰਨੇ ਵੀ ਸਹਾਇਤਾ ਹੁੰਦੀ ਹੈ ਜਿਹੜੀ ਆਪਾਂ ਕਰ ਸਕਦੇ ਹਾਂ, ਉਹ ਸਾਰੇ ਕਿਸਾਨਾਂ ਦੀ ਸਹਾਇਤਾ ਕਰਦੇ ਹਾਂ ਕਲੱਬ ਦੇ ਥਰੂ। ਅਤੇ ਕਲੱਬ ਦੇ ਥਰੂ ਸਾਨੂੰ ਗੌਰਮੈਂਟ ਤੋਂ ਵੀ ਸਬਸਿਡੀ 'ਤੇ ਕਈ ਸੰਦ ਵੀ ਮਿਲੇ ਹੈ, ਜਿਹੜੇ ਖੇਤਾਂ ਵਿੱਚ ਵਧੀਆ ਯੂਜ਼ ਆਉਂਦੇ ਹੈ। ਅਤੇ ਅਸੀਂ ਯੂਨੀਵਰਸਿਟੀ ਨਾਲ ਵੀ ਤਾਲਮੇਲ ਬਣਾ ਕੇ ਰੱਖਦੇ ਹਾਂ, ਸਾਨੂੰ ਉਹਦਾ ਜਿਹੜਾ ਬੈਨੀਫਿਟ ਮਿਲਦਾ ਉਹ ਆਪਾਂ ਨੂੰ ਨਈ ਨਈ ਤਕਨੀਕਾਂ ਦੱਸਦੇ ਆ, ਖੇਤੀ ਕਿਵੇਂ ਕਰਨੀ ਹੈ ਉਹ ਵੀ ਦੱਸਦੇ ਹੈ। ਡਾਕਟਰ ਸਾਡੇ ਕੋਲ ਆਉਂਦੇ ਹੈ, ਵਿਜ਼ਿਟ ਕਰਕੇ ਜਾਂਦੇ ਆ, ਫਸਲਾਂ ਬਾਰੇ ਦੱਸਦੇ ਹੈ, ਸਾਰਾ ਕੁਝ ਉਹ ਸਾਨੂੰ ਦੱਸ ਕੇ ਜਾਂਦੇ ਹੈ। ਅਤੇ ਅਬੋਹਰ ਜਿਹੜਾ ਡਿਪਾਰਟਮੈਂਟ ਹੈ ਉਹਨਾਂ ਤੋਂ ਵੀ ਸਾਨੂੰ ਬਹੁਤ ਵਧੀਆ ਜਿਹੜੀ ਹੈ ਨੌਲੇਜ ਮਿਲਦੀ ਹੈ, ਟ੍ਰੇਨਿੰਗਾਂ ਲੱਗਦੀ ਹੈ, ਸਾਨੂੰ ਫੋਨ ਆਉਂਦਾ, ਅਸੀਂ ਟ੍ਰੇਨਿੰਗ ਲਾ ਕੇ ਆਉਂਦੇ ਹਾਂ, ਜਿਹੜੀ ਸਹੂਲਤ ਉਹ ਦਿੰਦੇ ਆ ਅਸੀਂ ਯੂਜ਼ ਕਰਦੇ ਹਾਂ ਉਹਦੇ। ਬਾਗਬਾਨੀ ਵਿੱਚ ਮੈਂ ਦੱਸਿਆ ਸੀ ਵੀ ਮੈਂ ਪੋਲੀ ਹਾਊਸ ਲਾਇਆ ਸੀ, ਉਹ ਬਾਗਬਾਨੀ ਅੰਡਰ ਵੀ ਆਉਂਦਾ। ਅਤੇ ਦੂਜਾ ਆਪਣਾ ਜਿਹੜਾ ਬਾਗ ਹੈਗਾ ਬਾਗਬਾਨੀ ਵਿੱਚ, ਉਹ ਮੈਂ ਲਾਇਆ ਸੀ, ਕਿੰਨੂ ਦਾ ਬਾਗ ਲਾਇਆ ਸੀ, ਉਹ ਮੇਰਾ ਸਾਰਾ ਜਿਹੜਾ ਖਰਾਬ ਹੋ ਗਿਆ ਸੀ। ਖਰਾਬ ਹੋਣ ਦਾ ਕਾਰਨ ਸੀ ਵੀ ਸੇਮ ਦਾ ਪਾਣੀ ਜਿਹੜਾ ਉਹ ਉੱਚਾ ਆ ਗਿਆ ਸੀਗਾ, ਉਹਨੂੰ ਮੈਨੂੰ ਪੱਟਣਾ ਪਿਆ। ਉਹਦੇ ਤੋਂ ਬਹੁਤ ਮੁਨਾਫਾ ਵੀ ਹੁੰਦਾ ਸੀਗਾ, ਬਟ ਜਿਹੜਾ ਹੈ ਸੇਮ ਕਾਰਨ ਮੇਰਾ ਬਾਗ ਸਾਰਾ ਖਰਾਬ ਹੋ ਗਿਆ ਸੀਗਾ ਅਤੇ ਮੈਂ ਪੱਟ ਤਿਆ। ਹੁਣ ਮੈਂ ਅੱਗੇ ਕੋਸ਼ਿਸ਼ ਕਰਦਾ ਵੀ ਬਾਗ ਕਾਮਯਾਬ ਕਰਾਂ ਅਤੇ ਕੁਝ ਜਿਹੜੀ ਹੈ ਉਹ ਡਿਪਾਰਟਮੈਂਟ ਵੱਲੋਂ ਸਹਾਇਤਾ ਮਿਲੇ, ਜਿਹਦੇ ਨਾਲ ਕਿ ਆਪਣੇ ਬਾਗ ਕਾਮਯਾਬ ਹੋਣ ਹੋਰ ਜ਼ਿਆਦਾ। ਕਿਉਂਕਿ ਪਹਿਲਾਂ ਜਿਹੜਾ ਸਾਡਾ ਅਬੋਹਰ ਏਰੀਆ ਸੀਗਾ, ਅਬੋਹਰ ਫਾਜ਼ਿਲਕਾ ਏਰੀਆ, ਉਹ ਪੂਰਾ ਮਸ਼ਹੂਰ ਸੀਗਾ ਕਿੰਨੂ ਦੇ ਬਾਗ ਕਰਕੇ।
ਹੁਣ ਜਿਹੜਾ ਕਿ ਬਾਗ ਸਾਰੇ ਖਰਾਬ ਹੋਣ ਲੱਗੇ, ਪਟੀਜਣ ਲੱਗੇ, ਤਾਂ ਕਰਕੇ ਥੋੜ੍ਹਾ ਡਾਊਨ ਹੋ ਰਿਹਾ ਅਤੇ ਡਿਪਾਰਟਮੈਂਟ ਥੋੜ੍ਹੀ ਹੈਲਪ ਕਰੇ ਤਾਂ ਬਹੁਤ ਵਧੀਆ, ਬਾਗ ਹੋਰ ਲੱਗਣਗੇ, ਵਧਣਗੇ। ਜਿਹੜਾ ਕਿੰਨੂ ਦਾ ਰੇਟ ਹੈ ਉਹ ਵੀ ਥੋੜ੍ਹਾ ਮਿਲੇ ਅੱਗੇ ਜਾ ਕੇ ਸਾਨੂੰ। ਖੇਤੀ ਕਰਦੇ ਟਾਈਮਸ ਆਪਾਂ ਨੂੰ ਜਿਹੜੀ ਮਿੱਟੀ ਹੈ ਉਹਦੀ ਵੀ ਪੂਰੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਜੇ ਆਪਾਂ ਨੂੰ ਮਿੱਟੀ ਚੈੱਕ ਕਰਾ ਕੇ ਸਾਰਾ ਕੁਝ ਫਿਰ ਆਪਾਂ ਨੂੰ ਫਸਲ ਲਾਉਣੀ ਚਾਹੀਦੀ ਹੈ। ਮਿੱਟੀ ਵਿੱਚ ਕਿਹੜੇ ਤੱਤਵਾਂ ਦੀ ਘਾਟ ਹੈ ਉਹ ਆਪਾਂ ਨੂੰ ਸੋਇਲ ਟੈਸਟ ਦੇ ਥਰੂ ਆਪਾਂ ਨੂੰ ਪਤਾ ਲੱਗ ਜਾਂਦਾ ਸਾਰਾ ਕੁਛ। ਜਿਹੜੇ ਤੱਤਵਾਂ ਦੀ ਘਾਟ ਹੈ ਉਹ ਆਪਾਂ ਖਾਦ ਪਾ ਕੇ, ਦੇਸੀ ਜੀ ਖਾਦ ਪਾ ਕੇ ਵੀ ਆਪਾਂ ਉਹਦਾ ਪੂਰੇ ਆਪਾਂ ਕਰ ਸਕਦੇ ਹਾਂ ਕਮੀ। ਅਤੇ ਜਿਹੜੀ ਕਮੀ ਆਪਾਂ ਨੂੰ ਮਿੱਟੀ ਪਰਖ ਦੇ ਥਰੂ ਆਪਾਂ ਨੂੰ ਪਤਾ ਲੱਗ ਜਾਂਦਾ ਕਿਹੜੀ ਤੱਤਵਾਂ ਦੀ ਕਮੀ ਹੈਗੀ ਹੈ, ਅਤੇ ਉਹ ਆਪਾਂ ਉੱਤੋਂ ਪਾ ਕੇ ਉਹਨੂੰ ਪੂਰੀ ਫਸਲ ਦਾ ਝਾੜ ਵਧਾ ਸਕਦੇ ਹਾਂ। ਅਤੇ ਆਪਣਾ ਜਿਹੜਾ ਅਬੋਹਰ ਦੇ ਵਿੱਚ ਜਿਹੜੀ ਲੇਬ ਬਣੀ ਹੋਈ ਹੈ ਮਿੱਟੀ ਅਤੇ ਪਾਣੀ ਦੀ ਅਤੇ ਪੱਤੇ ਪਰਖ ਦੀ ਵੀ ਲੇਬ ਹੈਗੀ ਹੈ, ਸਾਰਾ ਕੁਝ ਉਹ ਆਪਾਂ ਨੂੰ ਦੱਸ ਦਿੰਦੇ ਹੈ। ਬਾਗ ਹੈਗੇ ਆ ਜਿਹੜੇ ਲੱਗੇ ਹੈ, ਉਹਨਾਂ ਬਾਗ ਦੇ ਪੱਤੇ ਆਪਾਂ ਅਬੋਹਰ ਲਿਜਾ ਕੇ ਲੇਬ ਵਿੱਚ ਲਿਜਾ ਕੇ ਆਪਾਂ ਟੈਸਟ ਕਰਾਉਂਦੇ ਹਾਂ, ਉਹਦੇ ਵਿੱਚੋਂ ਪਤਾ ਲੱਗ ਜਾਂਦਾ ਕਿਹੜੇ ਤੱਤਵਾਂ ਦੇ ਬੂਟੇ ਵਿੱਚ ਕਮੀ ਹੈਗੀ ਹੈ, ਉਹ ਆਪਾਂ ਪਾ ਕੇ ਖਾਦ ਦੇ ਉਹਨੂੰ ਪੂਰਾ ਬੂਟੇ ਨੂੰ ਹੈਲਦੀ ਫੁਲਦੀ ਬਣਾ ਸਕਦੇ ਆ।
ਜਿਵੇਂ ਕਿ ਹੁਣ ਆਪਾਂ ਸੁਰੱਖਿਅਤ ਖੇਤੀ ਦੀ ਗੱਲ ਕੀਤੀ ਹੈ, ਹੁਣ ਮੈਂ ਥੋੜ੍ਹਾ ਜਿਹਾ ਜਿਹੜੀ ਖੁੱਲ੍ਹੀ ਖੇਤੀ ਜਾਂ ਸਧਾਰਨ ਖੇਤੀ ਹੈ ਉਹਦੇ ਵੱਲ ਵੀ ਆਉਣਾ। ਜਿਵੇਂ ਕਿ ਫਰਵਰੀ ਦੇ ਮਹੀਨੇ ਦੇ ਵਿੱਚ ਹੁਣ ਆਪਾਂ ਨੂੰ ਪਤਾ ਹੈ ਕਿ ਜਿਹੜੀ ਸਰ੍ਹੋਂ ਦੀ ਫਸਲ ਹੈਗੀ ਆ, ਤੇਜ਼ਬੀਜ ਫਸਲਾਂ ਜਿਹੜੀਆਂ, ਉਹਨਾਂ ਦੀ ਜਿਹੜੀ ਹੈਗੀ ਆ ਬਿਜਾਈ ਕੀਤੀ ਹੋਈ ਹੈ ਅਤੇ ਉਹ ਹੁਣ ਫੁੱਲ ਬਲੂਮ 'ਤੇ ਆ, ਯਾਨੀ ਕਿ ਆਪਣੇ ਫੁੱਲਾਂ 'ਤੇ ਆਈ ਹੋਈ ਹੈ ਅਤੇ ਫਲੀਆਂ ਜਿਹੜੀਆਂ ਉਹ ਵੀ ਨਾਲ ਲੱਗੀਆਂ ਹੋਈਆਂ ਨੇ। ਇਹ ਜਿਹੜੀ ਫਸਲ ਹੈਗੀ ਆ, ਇਹਨੂੰ ਸਾਨੂੰ ਕਿਸਾਨਾਂ ਨੂੰ ਵੱਧ ਤੋਂ ਵੱਧ ਅਪਣਾਉਣਾ ਚਾਹੀਦਾ ਤਾਂ ਜੋ ਜਿਹੜੀ ਫਸਲੀ ਵਿਭਿੰਨਤਾ ਇੱਕ ਤਾਂ ਉਹ ਆਵੇ, ਦੂਜਾ ਇਹ ਹੈ ਕਿ ਜਿਹੜਾ ਘਰ ਦਾ ਜਾਂ ਆਪਣਾ ਜਿਹੜਾ ਸਰ੍ਹੋਂ ਦਾ ਤੇਲ ਹੈਗਾ ਉਹ ਆਪਾਂ ਨੂੰ ਘਰ ਦਾ ਹੀ ਮਿਲ ਜਾਵੇ, ਤਾਂ ਜੋ ਅਸੀਂ ਜਿਹੜੇ ਹੈਗੀ ਆਪਣੀ ਸਿਹਤ ਦਾ ਜਿਹੜਾ ਹੈਗਾ ਉਹ ਖਾਸ ਖਿਆਲ ਰੱਖ ਸਕੀਏ। ਕਿਉਂਕਿ ਜਿਹੜਾ ਸਰ੍ਹੋਂ ਦਾ ਤੇਲ ਹੈਗਾ ਅੱਜ ਕੱਲ੍ਹ GSC 7 ਜਿਹੜੀ ਕਿਸਮ ਹੈਗੀ ਆ ਉਹਦੀ ਯਾਨੀ ਕਿ ਬਿਜਾਈ ਬਹੁਤ ਜ਼ਿਆਦਾ ਹੈ ਪੰਜਾਬ ਦੇ ਵਿੱਚ। ਇਹਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ ਆਪਣੇ ਕੋਲ ਯੂਰਿਸਿਕ ਐਸਿਡ ਅਤੇ ਨਾਲ ਦੀ ਨਾਲ ਗਲਾਈਕੋਸਿਨੋਲੇਟ ਜਿਹੜੇ ਤੱਤ ਹੈਗੇ ਆ ਉਹ 0.0% ਦੇ ਲਾਗੇ ਛਾਗੇ ਹੈਗੇ ਆ, ਤਾਂ ਹੀ ਅਸੀਂ ਇਹਨੂੰ 00 ਜਿਹੜੀ ਕਿਸਮ ਕਹਿੰਦੇ ਆ। ਇਹਦੇ ਨਾਲ ਇੱਕ ਤਾਂ ਜਿਹੜੀ ਆ ਕੁੜੱਤਣ ਆ ਸਰ੍ਹੋਂ ਦੇ ਵਿੱਚ ਉਹ ਵੀ ਨਹੀਂ ਆਉਂਦੀ ਅਤੇ ਜਿਹੜੀ ਖਲ ਆ ਉਹ ਵੀ ਵਧੀਆ ਬਣਦੀ ਆ, ਉਹਦੇ ਨਾਲ ਜਿਹੜਾ ਪਸ਼ੂਆਂ ਦਾ ਉਹ ਨੁਕਸਾਨ ਨਹੀਂ ਹੁੰਦਾ। ਸੋ ਸਾਨੂੰ ਜਿਹੜੀ ਹੈਗੀ ਵੱਧ ਵੱਧ ਤੋਂ ਵੱਧ ਜਿਹੜੀ ਸਰ੍ਹੋਂ ਹੈਗੀ ਆ ਉਹ ਆਪਣੇ ਖਾਣ ਲਈ ਤਾਂ ਲਾਉਣੀ ਹੀ ਚਾਹੀਦੀ ਆ, ਨਾਲ ਦੀ ਨਾਲ ਜਿਹੜੇ ਆਪਣੇ ਸਕੇ ਸੰਬੰਧੀ ਹੈਗੇ ਆ ਜਾਂ ਬਾਕੀ ਸਾਡੇ ਪਿੰਡ ਦੇ ਬੰਦੇ ਹੈਗੇ ਆ ਉਹਨਾਂ ਦੇ ਨਾਲ ਵੀ ਅਸੀਂ ਜਿਹੜਾ ਹੈਗਾ ਇਹਦੀ ਉਤਪਾਦਨ ਕਰਕੇ ਇਹ ਤੋਂ ਸਰ੍ਹੋਂ ਦਾ ਤੇਲ ਬਣਾ ਕੇ ਬੋਤਲਾਂ ਦੇ ਵਿੱਚ ਪੈਕਿੰਗ ਕਰਕੇ ਅਸੀਂ ਜਿਹੜਾ ਹੈਗਾ ਵੇਚ ਕੇ ਆਪਣਾ ਮੁਨਾਫਾ ਜਿਹੜਾ ਉਹ ਕਮਾ ਸਕਦੇ ਹਾਂ। ਇਸੇ ਤਰ੍ਹਾਂ ਹੀ ਖੁੱਲ੍ਹੀ ਖੇਤੀ ਦੇ ਵਿੱਚ ਜਿਹੜੀ ਦੂਸਰੀ ਫਸਲ ਮੁੱਖ ਹੈਗੀ ਆ ਉਹ ਹੈ ਕਣਕ, ਜਿਹੜੀ ਕਿ ਇਸ ਵੇਲੇ ਸਾਰੇ ਥਾਂ 'ਤੇ ਲੱਗੀ ਹੋਈ ਹੈ। ਕਣਕ ਜਿਹੜੀ ਉਹ ਆਪਣੀ ਬੱਲੀ ਅਵਸਥਾ ਦੇ ਵਿੱਚ ਆਈ ਹੋਈ ਆ, ਬੱਲੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਇਹਨਾਂ ਨੂੰ ਅਤੇ ਦੋਧਾ ਸਟੇਜ ਜਿਹੜੀ ਉਹ ਚੱਲ ਰਹੀ ਆ। ਸੋ ਇੱਥੇ ਇਹੀ ਆ ਬਈ ਹੁਣ ਜਿਹੜੇ ਕਿਸਾਨ ਆ ਉਹ ਆਪਣੇ ਖੇਤ ਦਾ ਸਰਵੇਖਣ ਲਗਾਤਾਰ ਕਰਦੇ ਰਹਿਣ, ਤਾਂ ਜੋ ਜਿਹੜੇ ਜੇ ਕੋਈ ਬਿਮਾਰੀ ਆਉਂਦੀ ਹੈ ਜਾਂ ਕੋਈ ਕੀੜੇ ਦਾ ਹਮਲਾ ਆਉਂਦਾ ਤਾਂ ਉਹ ਤੋਂ ਸਾਨੂੰ ਪਤਾ ਲੱਗ ਸਕੇ ਕਿ ਅਸੀਂ ਇਹ ਜਿਹੜਾ ਹੈਗਾ ਕੀੜਾ ਇਹ ਆ ਚੁੱਕਾ, ਇਹ ਆਪਣੀ ਆਰਥਿਕ ਕਗਾਰ ਲੰਘ ਚੁੱਕਾ ਅਤੇ ਅਸੀਂ ਇਸ ਦਾ ਜਿਹੜੀ ਰੋਕਥਾਮ ਹੈ ਉਹ ਕਰਨੀ ਜ਼ਰੂਰੀ ਬਣਦੀ ਹੈ। ਸੋ ਹੁਣ ਜੇ ਮੈਂ ਗੱਲ ਕਰਾਂ ਕਿ ਆਰਥਿਕ ਕਗਾਰ ਜਿਹੜੀ ਹੈਗੀ ਆ ਕਣਕ ਦੇ ਵਿੱਚ ਚੇਪੇ ਦੀ ਕੀ ਹੈ, ਤਾਂ ਉੱਥੇ ਇਹੀ ਆਉਂਦਾ, ਆਰਥਿਕ ਕਗਾਰ ਤੋਂ ਭਾਵ ਹੁੰਦਾ ਬਈ ਓਨੀ ਕੀੜਿਆਂ ਦੀ ਗਿਣਤੀ ਜਿਸ ਤੋਂ ਵੱਧ ਨੁਕਸਾਨ ਜਿਹੜਾ ਹੈਗਾ ਫਸਲ ਨੂੰ ਹੋ ਜਾਂਦਾ, ਅਤੇ ਜੇ ਫਸਲ ਨੂੰ ਨੁਕਸਾਨ ਹੋਊਗਾ ਤਾਂ ਅਲਟੀਮੇਟਲੀ ਨੁਕਸਾਨ ਜਿਹੜਾ ਹੈਗਾ ਉਹ ਕਿਸਾਨ ਦਾ ਹੀ ਹੈ। ਸੋ ਉੱਥੇ ਅਸੀਂ ਆਰਥਿਕ ਕਗਾਰ ਤੋਂ ਭਾਵ ਇਹ ਆ ਬਈ ਜੇ ਕਿਤੇ ਆਪਾਂ ਨੂੰ ਜਿਹੜੇ ਬਾਲਗ ਜਾਂ ਉਹਦੇ ਚੇਪਾ ਹੈਗਾ ਉਹ 5 ਜਾਂ ਉਸ ਤੋਂ ਵੱਧ ਜਿਹੜੇ ਹੈਗੇ ਆ ਇੱਕ ਛਿੱਟੇ 'ਤੇ ਦਿਖਾਈ ਦਿੰਦੇ ਆ ਜਾਂ ਬੱਲੀ 'ਤੇ ਦਿਖਾਈ ਦਿੰਦੇ ਆ, ਤਾਂ ਅਸੀਂ ਕਹਿੰਦੇ ਆ ਵੀ ਇਹਦੀ ਆਰਥਿਕ ਕਗਾਰ ਆ ਗਈ ਤਾਂ ਸਾਨੂੰ ਸਪਰੇਅ ਕਰਨਾ ਜਿਹੜਾ ਉਹ ਬਹੁਤ ਜ਼ਰੂਰੀ ਆ। ਅਤੇ ਇੱਥੇ ਮੈਂ ਕਿਸਾਨਾਂ ਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਸਰਵੇਖਣ ਤੁਸੀਂ ਜਿਹੜਾ ਹੈਗਾ ਉਹ ਵੱਟ ਬੰਨੇ ਤੋਂ ਕਰਨਾ, ਕਿਉਂਕਿ ਇਹ ਜਿਹੜੀ ਕਣਕ 'ਤੇ ਆਪਣਾ ਤੇਲਾ ਆਉਂਦਾ ਜਾਂ ਕਾਲਾ ਚੇਪਾ ਆਉਂਦਾ ਉਹ ਵੱਟ ਬੰਨੇ ਤੋਂ ਸ਼ੁਰੂ ਹੋ ਕੇ ਅੰਦਰ ਵੱਲ ਨੂੰ ਜਾਂਦਾ ਅਤੇ ਅਸੀਂ ਉਹਨੂੰ ਵੱਟ ਤੋਂ ਹੀ ਦੇਖ ਸਕਦੇ ਹਾਂ, ਅਤੇ ਫਿਰ ਉਹਦੀ ਆਰਥਿਕ ਕਗਾਰ ਜਿਹੜੀ ਆ ਉਹਨੂੰ ਛਿੱਟੇ ਦੇ ਉੱਤੇ ਗਿਣ ਕੇ ਤਾਂ ਆਪਾਂ ਜਿਹੜੀ ਸਾਡੇ ਰਸਾਇਣਿਕ ਜਿਹੜੇ ਯੂਨੀਵਰਸਿਟੀ ਵੱਲੋਂ ਸਿਫਾਰਸ਼ ਕੀਤੇ ਗਏ ਆ, ਚਾਹੇ ਉਹ ਅਕਟਾਰਾ ਹੋਵੇ 20 ਗ੍ਰਾਮ ਦੇ ਹਿਸਾਬ ਨਾਲ, ਜਾਂ ਫਿਰ ਜੇ ਘੱਟ, ਬਹੁਤ ਘੱਟ ਆਪਾਂ ਨੂੰ ਬਾਲਗ ਮਿਲਦੇ ਆ ਤਾਂ ਉੱਥੇ ਅਸੀਂ ਜਿਹੜਾ ਹੈਗਾ ਔਰਗੈਨਿਕ ਦੇ ਹਿਸਾਬ ਨਾਲ ਜਿਹੜੇ ਲੋਕ ਲਾਉਂਦੇ ਆ ਉੱਥੇ 2 ਕਿੱਲੋ ਨਿੰਮ ਦਾ ਘੋਲ ਜਿਹੜਾ ਹੈਗਾ ਉਹਨੂੰ ਵਰਤ ਕੇ ਪ੍ਰਤੀ ਏਕੜ ਦੇ ਹਿਸਾਬ ਨਾਲ ਅਸੀਂ ਇਸ ਜਿਹੜਾ ਕੀੜਾ ਹੈਗਾ ਉਹਦੀ ਰੋਕਥਾਮ ਕਰ ਸਕਦੇ ਹਾਂ। ਆਉਣ ਵਾਲਾ ਮੌਸਮ ਜਿਵੇਂ ਖੁੱਲ੍ਹ ਗਿਆ ਤਾਂ ਕਿਤੇ ਨਾ ਕਿਤੇ ਜਿੱਥੇ 30 86 ਜਾਂ 29 67 ਕਿਸਮਾਂ ਲੱਗੀਆਂ ਨੇ ਉੱਥੇ ਪੀਲੀ ਕੁੰਗੀ ਦੀ ਜਿਹੜੀ ਸ਼ਿਕਾਇਤ ਆ ਉਹ ਵੀ ਆ ਸਕਦੀ ਹੈ। ਇੱਕ ਬਿਮਾਰੀ ਹੈ, ਉੱਲੀ ਤੋਂ ਲੱਗਦੀ ਹੈ। ਤਾਂ ਉੱਥੇ ਅਸੀਂ ਕੀ ਕਰਨਾ ਵੀ ਅਸੀਂ ਸਰਵੇਖਣ ਕਰਕੇ ਦੇਖਣਾ ਵੀ ਕਿੱਥੇ ਕਿੱਥੇ ਦੋਗੀ ਜਿਹੜੀ ਉਹ ਬਣੀ ਆ। ਜਿਹੜੇ ਪੱਤੇ ਹੋਣਗੇ ਉਹਨਾਂ 'ਤੇ ਕਸਾਰ ਜਾਂ ਜਿਹਨੂੰ ਅਸੀਂ ਕਹਿ ਦਿੰਦੇ ਕਿ ਪੀਲੇ ਰੰਗ ਦੀ ਹਲਦੀ ਲੱਗੀ ਹੋਏਗੀ, ਜਿਹੜੀ ਕਿ ਹੱਥਾਂ ਦੇ ਨਾਲ ਜਿਹੜੀ ਆ ਸਾਡੇ ਉਹ ਚਿਪਕ ਜਾਂਦੀ ਹੈ ਜਦੋਂ ਅਸੀਂ ਪੱਤੇ ਨੂੰ ਫੜਦੇ ਹਾਂ। ਤਾਂ ਉੱਥੇ ਜਿਹੜੀ ਹੈ ਯੂਨੀਵਰਸਿਟੀ ਵੱਲੋਂ ਬਹੁਤ ਸਾਰੇ ਉੱਲੀ ਨਾਸ਼ਕ ਜਿਹੜੇ ਉਹ ਸਿਫਾਰਸ਼ ਕੀਤੇ ਗਏ ਨੇ। ਉਹਨਾਂ ਦੇ ਵਿੱਚੋਂ ਮੈਂ ਕੁਛ ਦਾ ਨਾਂ ਲਵਾਂਗਾ, ਜਿਵੇਂ ਕਿ ਕੈਬੀਏਟ ਹੋ ਗਈ, ਟਿਲਟ ਹੋ ਗਈ, ਕਸਟੋਡੀਆ ਹੋ ਗਈ, ਸ਼ਾਈਨ ਜਾਂ ਬੰਪਰ ਹੋ ਗਈ। ਇਹਨਾਂ ਨੂੰ ਅਸੀਂ 200 ਮਿਲੀਲੀਟਰ 200 ਲੀਟਰ ਪਾਣੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਸਪਰੇਅ ਜਿਹੜੀ ਹੈਗੀ ਆ ਬੂਟੇ ਨੂੰ ਜਿਹੜੀ ਆ ਉਹ ਕਰਨੀ ਆ, ਤਾਂ ਜੋ ਜਿਹੜੀ ਪੂਰਾ ਜਿਹੜੀ ਉੱਲੀ ਨਾਸ਼ਕ ਆ ਉਹ ਥੱਲੇ ਤੱਕ ਪੌਦੇ 'ਤੇ ਪਹੁੰਚ ਸਕੇ ਤਾਂ ਇਹਦੀ ਰੋਕਥਾਮ ਕਰ ਸਕੇ। ਇਹਨਾਂ ਤੋਂ ਇਲਾਵਾ ਇੱਕ ਹੋਰ ਦਵਾਈ ਜਿਹੜੀ ਆ ਨਟੀਵੋ ਦੇ ਨਾਂ ਦੀ ਆਉਂਦੀ ਆ, ਜਿਹੜੀ ਕਿ 120 ਗ੍ਰਾਮ ਦੇ ਹਿਸਾਬ ਦੇ ਨਾਲ ਅਸੀਂ 200 ਲੀਟਰ ਪਾਣੀ ਦੇ ਵਿੱਚ ਪਾ ਕੇ ਜਿੰਨੀਆਂ ਵੀ ਕੁੰਗੀਆਂ ਉਹ ਜਿਹੜੀਆਂ ਉੱਲੀ ਆ, ਜਿਹੜੀ ਪੀਲੀ ਕੁੰਗੀ ਹੋ ਗਈ, ਜੇ ਉਹਨੂੰ ਅਸੀਂ ਜਿਹੜਾ ਹੈਗਾ ਉਹ ਕੰਟਰੋਲ ਕਰ ਸਕਦੇ ਹਾਂ। ਸੋ ਖੁੱਲ੍ਹੀ ਖੇਤੀ ਦੇ ਵਿੱਚ ਇਹ ਦੋ ਮੁੱਖ ਫਸਲਾਂ ਜਿਹੜੀਆਂ ਹੈਗੀਆਂ ਨੇ। ਸਰ੍ਹੋਂ ਦੀ ਗੱਲ ਮੈਂ ਤਾਂ ਕੀਤੀ ਸੀ ਕਿ ਜਿਹੜੀ ਫਸਲੀ ਵਿਭਿੰਨਤਾ ਉਹਨੂੰ ਵੀ ਆਪਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਤੇ ਨਾਲੇ ਵੱਧ ਤੋਂ ਵੱਧ ਜਿਹੜਾ ਮੁਨਾਫਾ ਹੈਗਾ ਸਰ੍ਹੋਂ ਦੇ ਤੇਲ ਤੋਂ ਆਪਾਂ ਲੈ ਸਕਦੇ ਹਾਂ। ਸੋ ਇਹਨੂੰ ਆਪਾਂ ਨੂੰ ਅਪਣਾਉਣਾ ਚਾਹੀਦਾ।
ਸਬਜ਼ੀਆਂ ਦੀ ਸੁਰੱਖਿਅਤ ਅਤੇ ਤਕਨੀਕੀ ਪੈਦਾਵਾਰ ਲਈ ਪੌਲੀ ਹਾਊਸ ਵਿੱਚ ਖੇਤੀ ਕਰਨਾ ਸਮੇਂ ਦੀ ਮੁੱਖ ਲੋੜ ਹੈ। ਕਿਸਾਨ ਆਪਣੀ ਆਮਦਨ ਨੂੰ ਦੁੱਗਣੀ ਕਰ ਸਕਦਾ ਹੈ, ਪਰ ਇਸ ਲਈ ਉਸ ਨੂੰ ਆਪਣੀ ਖੇਤੀ ਦੇ ਪਰੰਪਰਾਗਤ ਢੰਗ ਤਰੀਕਿਆਂ ਨੂੰ ਬਦਲਣ ਦੀ ਜ਼ਰੂਰਤ ਹੈ। ਨਵੀਆਂ ਤਕਨੀਕਾਂ ਨਾਲ ਖੇਤੀ ਉਤਪਾਦਨ ਵੀ ਮਿਆਰੀ ਮਿਲਦਾ ਹੈ ਅਤੇ ਕਿਸਾਨ ਨੂੰ ਮੁਨਾਫਾ ਵੀ ਵਧੇਰੇ ਮਿਲਦਾ ਹੈ। ਆਧੁਨਿਕ ਤਕਨੀਕਾਂ ਦੀ ਵਰਤੋਂ ਕਰਕੇ ਖੇਤੀ ਕਰਨ ਨਾਲ ਹੀ ਕਿਸਾਨ ਨੂੰ ਆਰਥਿਕ ਖੁਸ਼ਹਾਲੀ ਮਿਲ ਸਕਦੀ ਹੈ।